ਕਸਬਾ ਮੇਹਟਿਆਣਾ ਨਜ਼ਦੀਕ ਪਿੰਡ ਭੂੰਗਰਨੀ ਵਿਖੇ ਚਰਨ ਛੋਹ ਪ੍ਰਾਪਤ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਪ੍ਰਕਾਸ਼ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣ ਉਪਰੰਤ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਰਾਗੀ ਅਤੇ ਢਾਡੀ ਜਥਿਆਂ ਨੇ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ।
ਜਿਹਨੂੰ ਪੰਜਾਂ ਕੱਕਿਆਂ ਵਿੱਚੋਂ ਹੀ ਮਿਲ ਚੌਵਰਨਾਂ ਦਾ ਗਿਆਨ ਜਾਵੇ, ਜਿਹੜਾ ਪੰਜ ਘੁੱਟ ਪੀ ਕੇ ਅੰਮ੍ਰਿਤ ਦੇ ਬਣ ਸ਼ੇਰਾਂ ਤੋਂ ਬਲਵਾਨ ਜਾਵੇ। ਜਿਹੜਾ ਪੰਜ ਘੁੱਟ ਪੀ ਕੇ ਅੰਮ੍ਰਿਤ ਦੇ ਬਣ ਸ਼ੇਰਾਂ ਤੋਂ ਬਲਵਾਨ ਜਾਵੇ, ਜਿਹਨੂੰ ਮੁਕਤੀ ਦੋ ਜਹਾਨਾਂ ਦੀ ਤੇ ਵਾਲੀ ਦੋ ਜਹਾਂ ਮਿਲ ਜਾਏ।
ਅਤੇ ਆਏ ਹੋਏ ਮਹਾਂਪੁਰਖਾਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਸਮਾਗਮ ਦੌਰਾਨ ਜੂਸ ਦੇ ਲੰਗਰ ਵੀ ਲਗਾਏ ਗਏ, ਜਿੱਥੇ ਹਰ ਸੇਵਾਦਾਰ ਵੱਲੋਂ ਆਪਣੀ ਜ਼ਿੰਮੇਵਾਰੀ ਬਖੂਬੀ ਨਿਭਾਈ ਗਈ, ਉੱਥੇ ਹੀ ਐਸਆਈ ਜਗਜੀਤ ਸਿੰਘ ਥਾਣਾ ਮੁਖੀ ਮੇਹਟਿਆਣਾ ਵੱਲੋਂ ਆਪਣੀ ਪੁਲਿਸ ਪਾਰਟੀ ਸਮੇਤ ਜ਼ਿੰਮੇਵਾਰੀ ਬਾਖੂਬੀ ਨਿਭਾਈ ਗਈ। ਇਸ ਮੌਕੇ ਇਲਾਕੇ ਦੀਆਂ ਸੰਗਤਾਂ, ਐਨਆਰਆਈ ਸੰਗਤਾਂ ਵੱਲੋਂ ਅਤੇ ਸਮੂਹ ਕਮੇਟੀ ਮੈਂਬਰਾਂ ਦਾ ਇਸ ਸਮਾਗਮ ਵਿੱਚ ਵਿਸ਼ੇਸ਼ ਯੋਗਦਾਨ ਰਿਹਾ ਅਤੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਹੁਸ਼ਿਆਰਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।